ਸਸਕਾਰ ਤੇ ਗਏ ਟੱਬਰ ਦੇ ਘਰ ਚੋਰੀ ਕਰਨ ਵਾਲੇ ਮੁੰਡੇ ਨੂੰ ਪੁਲਿਸ ਦੇ ਵੱਲੋਂ 24 ਘੰਟਿਆਂ ਤੋਂ ਪਹਿਲਾਂ ਹੀ ਫੜ ਲਿਆ ਗਿਆ। ਤਾਂ ਦੱਸ ਦਈਏ ਕਿ ਦੋਸ਼ੀ ਮੁੰਡੇ ਤੋਂ ਚੋਰੀ ਕੀਤੇ ਸਾਰੇ ਗਹਿਣੇ ਬਰਾਮਦ ਕੀਤੇ ਗਏ ਨੇ। ਪੁਲਿਸ ਮੁਤਾਬਕ ਜਿਹੜੇ ਗਹਿਣੇ ਇਸ ਮੁੰਡੇ ਤੋਂ ਬਰਾਮਦ ਕੀਤੇ ਗਏ ਨੇ, ਉਸ ਦੀ ਕੀਮਤ ਕਰੀਬ 90 ਲੱਖ ਦੇ ਕਰੀਬ ਬਣ ਰਹੀ ਹੈ। ਦਰਅਸਲ ਇਸ ਸ਼ਾਤਰ ਮੁੰਡੇ ਦੇ ਵੱਲੋਂ ਘਰ ਦੇ ਵਿੱਚ ਉਸ ਸਮੇਂ ਚੋਰੀ ਕੀਤੀ ਜਾਂਦੀ ਹੈ ਜਦ ਪੂਰਾ ਟੱਬਰ ਸਸਕਾਰ ਤੇ ਗਿਆ ਹੋਇਆ ਸੀ, ਤੇ ਫਿਰ ਕੰਧ ਟੱਪ ਕੇ ਘਰ ਦੇ ਵਿੱਚ ਵੜ ਜਾਂਦਾ ਹੈ ਤੇ ਗਰਿੱਲਾਂ ਪੱਟ ਕੇ ਘਰ ਦੇ ਵਿੱਚ ਰੱਖੇ ਗਹਿਣੇ, ਕੈਸ਼ ਤੇ ਕੈਮਰਿਆਂ ਦਾ ਡੀਵੀਆਰ ਵੀ ਨਾਲ ਲੈ ਗਿਆ ਸੀ। ਪੁਲਿਸ ਨੇ ਜਾਣਕਾਰੀ ਦਿੰਦਿਆਂ ਇਹ ਦੱਸਿਆ ਹੈ ਕਿ ਗਲੀ ਦੇ ਵਿੱਚ ਲੱਗੇ ਹੋਰ ਕੈਮਰਿਆਂ ਤੋਂ ਜਦ ਪੜਤਾਲ ਕੀਤੀ ਗਈ ਹੈ ਤਾਂ ਹੌਲੀ-ਹੌਲੀ ਪੁਲਿਸ ਇਸ ਮੁੰਡੇ ਤੱਕ ਪਹੁੰਚੀ ਹੈ। ਆਰੋਪੀ ਮੁੰਡੇ ਨੂੰ ਉਸ ਦੇ ਘਰ ਤੋਂ ਕਾਬੂ ਕੀਤਾ ਗਿਆ। ਪੁਲਿਸ ਦਾ ਇਹ ਕਹਿਣਾ ਹੈ ਕਿ ਦੋਸ਼ੀ ਮੁੰਡਾ ਗਹਿਣੇ ਚੋਰੀ ਕਰਕੇ ਘਰ ਲੈ ਜਾਂਦਾ ਹੈ। ਸਰਦੀਆਂ ਦੇ ਵਿੱਚ ਦਿਨ ਛੋਟੇ ਨੇ, ਤਾਂ ਇਸ ਮੁੰਡੇ ਨੇ ਸੋਚਿਆ ਕਿ ਅਗਲੇ ਦਿਨ ਆਰਾਮ ਦੇ ਨਾਲ ਦੁਕਾਨ ਤੇ ਜਾ ਕੇ ਸਭ ਨੂੰ ਵੇਚ ਦੇਵਾਂਗਾ, ਪਰ ਪੁਲਿਸ ਦੀ ਚੁਸਤ ਕਾਰਵਾਈ ਦੇ ਚੱਲਦਿਆਂ ਇਸ ਮੁੰਡੇ ਨੂੰ ਪਹਿਲਾਂ ਹੀ ਸਮਾਨ ਦੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ।
ਜਿਸ ਦੇ ਵਿੱਚ ਮੁਦਈ, ਜਿਹਦਾ ਨਾਂ ਹਰਚਰਨ ਸਿੰਘ ਹੈ ਤੇ ਪੁੱਤਰ ਅਮਰਜੋਤ ਸਿੰਘ, ਉਹਨੇ ਦਰਖਾਸਤ ਦਿੱਤੀ ਕਿ ਜਦੋਂ ਉਹ ਆਪਣੇ ਸਾਢੂ ਦੇ ਸੰਸਕਾਰ ਦੇ ਉੱਤੇ ਗਏ ਹੋਏ ਸੀ ਘਰੋਂ, ਉਹ ਕਰੀਬ 2 ਵਜੇ ਦੁਪਹਿਰੇ ਆਪਣੇ ਘਰੋਂ ਨਿਕਲ ਗਏ ਸੀ ਤੇ ਘਰੇ ਉਹਨਾਂ ਦਾ ਮੁੰਡਾ, ਜਿਹਦਾ ਨਾਂ ਜੀ ਹਰਜੋਤ ਸਿੰਘ, ਉਹ ਘਰੇ ਮੌਜੂਦ ਸੀਗਾ, ਪਰ ਬਾਅਦ ਵਿੱਚ 2:45 ਦਾ ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿਮ ਚਲਿਆ ਗਿਆ ਸੀ। ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ 3:30 ਵਜੇ ਵਾਪਿਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਹੋਇਆ ਸੀਗਾ ਤੇ ਅੰਦਰ ਉਹ ਜਿਹਨਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਹੈ, ਸੁਨਹਿਰੇ ਹੈਗੇ, ਇਹ ਲੇਨ ਫਰੋਤ ਦਾ ਕੰਮ ਕਰਦੇ ਆ ਸੋਨੇ ਦਾ, ਮੁੰਦਰੀਆਂ ਦਾ, ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਤੇ ਸੀਗਾ ਘਰੇ, ਉਹ ਸਾਰਾ ਚੋਰੀ ਹੋ ਗਿਆ ਸੀਗਾ। ਤੇ ਮੁਦਈ ਨੇ ਥਾਣਾ ਬੀ ਡਿਵੀਜ਼ਨ ਦੇ ਉੱਤੇ ਦਰਖਾਸਤ ਦਿੱਤੀ ਤੇ ਐਸਐਚਓ ਸਾਹਿਬ ਦੀ ਪਾਰਟੀ ਉੱਤੋਂ ਫੌਰਨ ਐਕਟਿਵ ਹੋ ਕੇ ਉੱਥੇ ਜਾ ਕੇ ਮੌਕੇ ਤੇ ਜਾ ਕੇ ਮੌਕੇ ਦੀ ਜਾਂਚ ਪੜਤਾਲ ਕੀਤੀ ਤੇ ਸਾਰਾ ਮੌਕੇ ਨੂੰ ਨਜ਼ਰ ਕਰਕੇ ਤੇ ਫਿੰਗਰਪ੍ਰਿੰਟਸ ਵੀ ਕੈਪਚਰ ਕੀਤੇ ਤੇ ਉੱਥੇ ਕੈਮਰੇ ਕੂਮਰੇ ਜਿਹੜੇ ਆਸ-ਪਾਸ ਆਂਢ ਗੁਆਂਢ ਦੇ ਕੈਮਰੇ ਉਹ ਚੈੱਕ ਕੀਤੇ ਤੇ ਕੈਮਰੇ ਤੋਂ ਇੱਕ ਸ਼ੱਕੀ ਪੁਰਸ਼ ਆਉਂਦਾ ਜਾਂਦਾ ਦਿਖਾਈ ਦਿੱਤਾ ਤੇ ਉਸ ਸ਼ੱਕੀ ਪੁਰਸ਼ ਦੇ ਹੱਥ ਵਿੱਚ ਇੱਕ ਝੋਲਾ ਵੀ ਸੀਗਾ ਜਿਸ ਦੇ ਵਿੱਚ ਉਹਨੇ ਉਹ ਗਹਿਣੇ ਪਾਏ ਸੀਗੇ। ਤੇ ਸਾਰੀ ਟੀਮ ਨੇ ਸਾਰੇ ਰਾਸਤਿਆਂ ਤੇ ਜਿੰਨੇ ਵੀ ਗਲੀਆਂ ਨੁੱਕੜ ਸੀਗੇ ਉੱਥੇ ਸਾਰੇ ਚੈੱਕ ਕਰਕੇ ਇਹਦਾ ਟਰੇਸ ਕੀਤਾ ਤੇ ਬੰਦਾ ਪਤਾ ਚੱਲਿਆ ਇਹਦਾ ਨਾਂ ਵੀਰੂ ਹੈ ਤੇ ਇਹ ਆਪਣੇ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜੇ BPL ਵਾਲੇ ਫਲੈਟ ਬਣੇ ਹੋਏ ਸੀਗੇ ਉੱਤੋਂ ਰਹਿੰਦਾ ਹੈ ਤੇ ਇਹ ਨਸ਼ਾ ਕਰਨ ਦਾ ਆਦੀ ਵੀ ਹੈ। ਇਹਦੀ ਉਮਰ ਕਰੀਬ 21 ਸਾਲ ਦੀ ਹੈਗੀ ਤੇ 24 ਘੰਟਿਆਂ ਦੇ ਅੰਦਰ ਅੰਦਰ ਸਾਡੀ ਟੀਮ ਨੇ ਇਹਨੂੰ ਟਰੇਸ ਕਰਕੇ ਤੇ 100% ਰਿਕਵਰੀ ਜਿਹੜੀ ਚੋਰੀ ਸੀਗੀ ਉਹ ਕਰਤੀ ਹੈ। ਜਿੰਨੀ ਇਹ ਅੰਦਾਜ਼ਨ 1150 ਗ੍ਰਾਮ ਸੋਨਾ ਜਿਹੜਾ ਸੀਗਾ ਉਹ ਚੋਰੀ ਹੋਇਆ ਸੀਗਾ। ਇਹਦੀ ਵੈਲਿਊਏਸ਼ਨ ਜੇ ਕਰੀਏ ਰੁਪਏ ਦੇ ਵਿੱਚ ਤੇ ਕਰੀਬ 90-91 ਲੱਖ ਰੁਪਏ ਦੀ ਵੈਲਿਊਏਸ਼ਨ ਬਣਦੀ ਹੈ। ਹਾਂਜੀ, ਜਦੋਂ ਇਹ ਪੂਰਾ ਪਰਿਵਾਰ 2 ਵਜੇ ਚਲਿਆ ਗਿਆ ਸੀਗਾ ਤੇ ਇਹਨਾਂ ਦਾ ਜਿਹੜਾ ਮੁੰਡਾ ਥਾ ਉਹ ਜਿਮ ਗਿਆ 2:45, ਤੇ ਇਹ ਜਿਹੜਾ ਮੁੰਡਾ ਉਹ ਗਲੀ ਦੇ ਵਿੱਚ ਘੁੰਮ ਰਿਹਾ ਸੀਗਾ ਤੇ ਇਹਨੇ ਇੱਕ ਦੋ ਦਰਵਾਜ਼ੇ ਹੋਰ ਖਟਖਟਾਏ ਸੀਗੇ ਆਂਢ ਗੁਆਂਢ ਦੇ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਨਹੀਂ ਜਾਂ ਇਹਨੂੰ ਪਤਾ ਲੱਗਿਆ ਕਿ ਉੱਥੇ ਬੰਦੇ ਮੌਜੂਦ ਸੀਗੇ। ਬਟ ਇਹਨਾਂ ਦਾ ਜਦੋਂ ਉਹਨੇ ਦਰਵਾਜ਼ਾ ਖੜਖੜਾਇਆ, ਇਹਨੂੰ ਲੱਗਿਆ ਘਰੇ ਕੋਈ ਮੌਜੂਦ ਨਹੀਂ ਹੈਗਾ ਤੇ ਇਹਨੇ ਆਪਣੇ ਜਿਹੜੇ ਵੀ ਔਜ਼ਾਰ ਨਾਲ ਉਹ ਗ੍ਰਿਲ ਭੰਨ ਕੇ ਅੰਦਰ ਕੂਦ ਗਿਆ ਤੇ ਇਸਨੇ ਦਰਵਾਜ਼ਾ ਤੋੜ ਕੇ ਚੋਰੀ ਕਰ ਲਈ।
ਨੌਜਵਾਨ ਦੀ ਉਮਰ ਕਿੰਨੀ ਹੈ?
ਇਹ ਕਰੀਬ 21 ਸਾਲਾਂ ਦਾ ਮੁੰਡਾ ਹੈਗਾ ਤੇ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਹੀ ਪਰਚੇ ਹੈ, ਇੱਕ ਥਾਣੇ ਛੇਹਰਟਾ ਦਾ ਤੇ ਇੱਕ ਥਾਣੇ ਮਕਬੂਲਪੁਰੇ ਦਾ। ਤੇ ਹੁਣੇ 10ਵੇਂ 11ਵੇਂ ਮਹੀਨੇ ਦੇ ਵਿੱਚ ਇਹ ਬੇਲ ਚੋਂ ਆਇਆ ਸੀਗਾ। ਇਹ ਜਿਵੇਂ ਮੈਂ ਤੁਹਾਨੂੰ ਕਿਹਾ ਨਸ਼ੇ ਕਰਨ ਦਾ ਆਦੀ ਹੈ, ਤਾਂ ਇਹ ਕੰਮਕਾਰ ਕੁਝ ਕਰਦਾ ਨਹੀਂ ਹੈ। ਇਹਦੇ ਜਿਹੜੇ ਮਾਪੇ ਹੈ ਉਹ ਮਜ਼ਦੂਰੀ ਦਾ ਕੰਮ ਕਰਦੇ ਹੈ, ਇੱਥੇ ਗਰੀਬ ਸੇ ਹੈਗੇ, ਤੋ ਇਹਨੇ ਬਸ ਇਹ ਮੌਕਾ ਲੱਭ ਕੇ ਤੇ ਇਹਨੇ ਚੋਰੀ ਕੀਤੀ। ਨਾ ਇਹ ਜਿਵੇਂ ਆਪਾਂ ਕਹਿੰਦੇ ਆ ਟਰਾਇਲ ਐਂਡ ਐਰਰ ਵਾਲਾ ਜਿਹੜਾ ਇਹਦਾ ਮੈਥਡ ਸੀਗਾ, ਇਹਨੇ ਦੇਖਿਆ ਕਿ ਘਰੇ ਵਿੱਚ ਕੋਈ ਹੈ ਨਹੀਂ, ਤਾਂ ਉਹ ਜਿਹੜਾ ਆਪਣਾ ਟਾਈਮ ਸੀਗਾ ਆਪਾਂ ਦੇਖੀਏ ਤਾਂ 3, 3:30 ਦਾ ਗਲੀ ਦੇ ਵਿੱਚ ਵੀ ਜ਼ਿਆਦਾ ਮੂਵਮੈਂਟ ਹੁੰਦੀ ਨਹੀਂ ਬੰਦਿਆਂ ਦੀ, ਤਾਂ ਇਹਨੇ ਬਸ ਉਹ ਮੌਕੇ ਦਾ ਫਾਇਦਾ ਉਠਾ ਕੇ ਅੰਦਰ ਬਸ ਕਿ ਕੁਝ ਮਿਲ ਜਾਵੇ। ਤੇ ਉਹਨਾਂ ਨੇ ਥੋੜ੍ਹੀ ਗਲਤੀ ਮੁਦਈਆਂ ਦੀ ਇਹ ਰਹਿ ਗਈ ਕਿ ਉਹਨਾਂ ਨੇ ਲੋਕਰ ਦੇ ਵਿੱਚ ਆਪਣਾ ਸਮਾਨ ਨਹੀਂ ਰੱਖਿਆ ਸੀਗਾ। ਹੋ ਸਕਦਾ ਸੰਸਕਾਰ ਦੇ ਜਾਣ ਕਰਕੇ ਉਹ ਜਲਦਬਾਜ਼ੀ 'ਚ ਉਹ ਸਮਾਨ ਇੰਨਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਨਹੀਂ ਰੱਖਿਆ, ਤਾਂ ਇਹਨੂੰ ਇਹ ਮਤਲਬ ਲੱਕ ਸੀਗਾ ਇਹਦਾ ਕਿ ਇੰਨਾ ਜ਼ਿਆਦਾ ਸਮਾਨ ਇਹਨੂੰ ਬਰਾਮਦ।
ਸਰ, ਜਿਹੜੇ ਕੈਮਰੇ ਸੀ ਤਾਂ DVR ਵੀ ਲੈ ਕੇ ਚਲ ਗਿਆ ਸੀ ਜੀ?
ਹਾਂਜੀ, ਜਿਹੜੇ ਘਰ ਦੇ ਕੈਮਰੇ ਸੀਗੇ ਉਹਨਾਂ ਦੀ DVR ਵੀ ਲੈ ਕੇ ਚਲਿਆ ਗਿਆ ਸੀ ਤੇ ਤਾਰ ਤੂਰ ਵੀ ਇਹਨੇ ਛੇੜਛਾੜ ਕੀਤੀ ਵਾਈਫਾਈ ਦੀ। ਬਟ ਜਿਹੜੇ ਆਂਢ ਗੁਆਂਢ ਦੇ ਕੈਮਰੇ ਸੀਗੇ ਉਹਨਾਂ ਤੋਂ ਸਾਨੂੰ ਥੋੜ੍ਹੀ ਜਿਹੀ ਹਿੰਟ ਮਿਲੀ ਕਿ ਇਹੋ ਜਿਹਾ ਮੁੰਡਾ ਹੈਗਾ, ਤੇ ਅਸੀਂ ਆਪਣੇ ਸੋਰਸ ਲਾ ਕੇ ਤੇ ਸਾਰਾ ਜਾਂਚ ਪੜਤਾਲ ਕਰਕੇ ਅਸੀਂ ਇਹਨੂੰ ਟਰੇਸ ਕਰਤਾ। ਜਦੋਂ ਦੇਖੋ ਜਿਵੇਂ ਮੈਂ ਤੁਹਾਨੂੰ ਕਿਹਾ ਸਾਡੀ ਟੀਮ ਦਾ ਬੜਾ ਸਵਿਫਟ ਐਕਸ਼ਨ ਸੀਗਾ ਤੇ 20 ਘੰਟਿਆਂ ਦੇ ਅੰਦਰ ਅੰਦਰ ਜਿਵੇਂ ਜਦੋਂ ਚੋਰੀ ਹੋਈ ਉਸ ਤੋਂ ਬਾਅਦ ਸਾਨੂੰ ਪਤਾ ਅੱਜ ਕੱਲ੍ਹ ਛੋਟੇ ਦਿਨ ਹੈਗੇ ਤੇ ਇੰਨੀ ਬੜੀ ਜਿਹੜੀ ਇਹਦੇ ਕੋਲ ਉਹ ਸੀਗਾ ਗਹਿਣਾ ਸੀਗਾ, ਇਹ ਇੱਕਦਮ ਤੋਂ ਕਿਤੇ ਜਾ ਕੇ ਵੇਚ ਨਹੀਂ ਸਕਦਾ ਹੈ ਨਾ। ਤੋ ਜਦੋਂ ਵੀ ਅਗਰ ਇਹ ਵੇਚਦਾ ਤਾਂ ਨਜ਼ਰਾਂ ਦੇ ਵਿੱਚ ਆ ਜਾਂਦਾ। ਤਾਂ ਇਹਨੇ ਕੀ ਕੀਤਾ, ਇਹ ਆਪਣੇ ਘਰੇ ਜਾ ਕੇ ਬਹਿ ਗਿਆ ਤੇ ਇਹਨਾਂ ਨੇ ਸੋਚਿਆ ਹੋਗਾ ਕਿ ਅਗਲੇ ਦਿਨ ਮੈਂ ਜਾ ਕੇ ਕੁਝ ਕਰਾਂਗਾ ਇਹਦਾ, ਤੇ ਅਗਲੇ ਦਿਨ ਸਵੇਰੇ ਹੀ ਸਾਡੀ ਟੀਮ ਨੇ ਇਹਨੂੰ ਹੱਥ ਪਾ ਲਿਆ।